ਸਰਦਾਰ ਜੀ ਬਣਾ ਰਹੇ ਨੇ ਉਹ ਰੇਹੜੀਆਂ ਕੋਲ ਉੱਥੇ ਕੁਲਚੇ।
कहाँ के?
ਉਹ ਉੱਥੇ ਕੁਲਚੇ।
कहाँ के?
ਘਨੌਰ ਦੇ ਕੁਲਚੇ ਬਹੁਤ ਫੇਮਸ ਨੇ। ਇੱਥੇ ਸਰਦਾਰ ਜੀ ਕੁਲਚੇ ਬਣਵਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ? ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ ਘਨੌਰ ਦੇ ਵਿੱਚ, ਜੋ ਕਿ ਮੇਰੇ ਪੇਕਿਆਂ ਦੇ ਨੇੜੇ, ਬਿਲਕੁਲ ਨੇੜੇ ਲੱਗਦਾ ਸ਼ਹਿਰ ਹੈ। ਇੱਥੋਂ ਆਪਾਂ ਕਰਨੀ ਸੀਗੀ ਥੋੜ੍ਹੀ ਜਿਹੀ ਸ਼ੋਪਿੰਗ। ਮੈਂ ਆਪਣੀ ਹੀ ਸ਼ੋਪਿੰਗ ਕਰਨੀ ਸੀਗੀ ਅੱਜ, ਤੇ ਬਸ ਸ਼ੋਪਿੰਗ ਕਰਕੇ ਆਏ ਹਾਂ ਤੇ ਹੁਣ ਚੱਲੇ ਹਾਂ ਪਿੰਡ। ਏਕਮ ਨੂੰ ਲੈਣ ਚੱਲੇ ਸੀਗੇ ਅੱਜ ਮੈਂ। ਮੈਂ ਕਿਹਾ ਚਲੋ ਵੀ ਏਕਮ ਨੂੰ ਲੈ ਆਉਂਦੇ ਹਾਂ। ਇੱਕ ਹਫ਼ਤਾ ਪਿਛਲੇ ਸੰਡੇ ਨੂੰ ਛੱਡਣ ਗਏ ਸੀਗੇ ਤੇ ਅੱਜ ਦਿਨ ਹੈਗਾ ਸੈਟਰਡੇ ਦਾ, ਸੈਟਰਡੇ ਨੂੰ ਲੈਣ ਚੱਲੀ ਹਾਂ ਤੇ ਸਵੇਰੇ ਵਾਪਿਸ ਆ ਜਾਣਾ ਮੈਂ। ਮੈਂ ਕਿਹਾ ਚਲੋ ਵੀ ਰਾਤ ਲਗਾ ਕੇ ਆਉਂਦੇ ਹਾਂ ਅੱਜ, ਸਵੇਰੇ ਜਲਦੀ ਹੀ ਵਾਪਿਸ ਆ ਜਾਵਾਂਗੇ ਆਪਾਂ। ਤੇ ਇੱਥੋਂ ਜਦੋਂ ਵੀ ਆਪਾਂ ਆਉਂਦੇ ਹਾਂ ਘਨੌਰ ਨਾ, ਕੁਲਚੇ ਜ਼ਰੂਰ ਖਾ ਕੇ ਜਾਂਦੇ ਹਾਂ, ਬਹੁਤ ਟੇਸਟੀ ਕੁਲਚੇ ਨੇ। ਲੈ ਆਏ ਸਰਦਾਰ ਜੀ, ਮੈਂ ਤਾਂ ਗਰਮਾ ਗਰਮ ਖਾਣਾ ਪਹਿਲਾਂ। ਚੱਲ ਅਰਮਾਨ ਖੋਲ।
ਖੋਲ ਅਰਮਾਨ।
ਜਲਦੀ ਜਲਦੀ ਕਰੋ। ਕਾਫੀ ਟਾਈਮ ਬਾਅਦ ਆਪਣੇ ਸ਼ਹਿਰ ਦੇ ਕੁਲਚੇ ਖਾਣ ਨੂੰ ਮਿਲ ਰਹੇ ਆ, ਹੋਰ ਕਿਉਂ?
ਬਸ
ਤੁਹਾਨੂੰ ਨਹੀਂ ਨਾ ਮਹਿਸੂਸ ਹੁੰਦਾ ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਬੈਠੇ ਹੋ ਤੁਸੀਂ। ਮੈਨੂੰ ਪੁੱਛ ਕੇ ਦੇਖੋ।
2 ਮਿੰਟ में ਮਾਰਕੀਟ ਸਾਰੀ ਘੁੰਮ ਲਿਆ ਹਮ ਐਸਾ।
ਚਾਹੇ 4 ਮਿੰਟ ਚ ਘੁੰਮੋ ਮਾਰਕੀਟ, ਲੇਕਿਨ ਇਹੋ ਜਿਹੇ ਕੁਲਚੇ, ਸੌਸ ਕੱਢੋ, ਇਹੋ ਜਿਹੇ ਕੁਲਚੇ ਤੁਹਾਡੇ ਅੰਬਾਲੇ 'ਚ ਨਹੀਂ ਮਿਲਦੇ ਹੈਗੇ।
ਓਹੋ ਹੋ ਹੋ, यहाँ तो लग रहे।
ਘਨੌਰ ਆਈਏ, ਕੁਲਚੇ ਨਾ ਖਾਈਏ, ਹੋ ਨਹੀਂ ਸਕਦਾ ਏਦਾਂ। ਸਭ ਤੋਂ ਪਹਿਲਾਂ ਆਪਾਂ ਆ ਗਏ ਸੀਗੇ ਮੰਮੀ ਹੁਣਾਂ ਕੋਲ ਸ਼ੋਪ 'ਤੇ, ਤੇ ਨਾਲ ਮੰਮੀ ਨੂੰ ਲੈ ਲਿਆ, ਹੁਣ ਡੈਡੀ ਜੀ ਨੂੰ, ਤੇ ਘਰ ਚੱਲੇ ਆ ਹੁਣ। ਇੱਥੇ ਹੀ ਰਸਤੇ 'ਚ ਰੁਕ ਕੇ ਡੈਡੀ ਨੇ ਪਾਣੀ ਹੈ ਡੋਗੀ ਲਈ ਰੋਟੀ। ਛੋਟੇ ਛੋਟੇ ਪੱਪੀ ਨੇ, ਉਹਨਾਂ ਨੂੰ ਰੋਟੀ ਪਾਉਂਦੇ ਨੇ ਡੇਲੀ। ਹੁਣ ਆਏਂਗੇ ਭੱਜੇ ਡੈਡੀ ਨੂੰ ਦੇਖ ਕੇ। ਡੈਡੀ ਨੇ ਇੱਥੇ ਇਹਨਾਂ ਨੂੰ ਦੇਖੋ ਰੁਕ ਕੇ ਰੋਟੀ ਡੇਲੀ ਪਾਣੀ ਹੁੰਦੀ ਹੈ। ਇਹਨਾਂ ਲਈ ਸਪੈਸ਼ਲ ਰੋਟੀ ਆਉਂਦੀ ਹੈ ਘਰ ਤੋਂ। ਅੱਜ ਦੇਖ ਰਹੇ ਆ ਨਾ ਵੀ ਕੌਣ ਆ ਗਏ ਨਾਲ ਹੋਰ। ਆ ਗਏ, ਆ ਗਏ, ਇਕੱਠੇ ਹੋ ਕੇ ਆ ਗਏ ਸਾਰੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ।
ਹਜੇ ਪੂਰੇ ਨਹੀਂ ਆਏ।
ਅੱਛਾ, ਹੋਰ ਵੀ ਹੈ, ਹੈਂ ਡੈਡੀ?
ਅੱਠ ਨੇ।
ਅੱਠ ਬੱਚੇ ਨੇ ਇੱਥੇ।
ਆਜੋ ਬਈ, ਆਜੋ, ਆਜੋ, ਆਜੋ। ਇੱਕ ਕੁੱਤੀ ਆ।
ਅੱਛਾ, ਅੱਛਾ।
ਉਹ ਗਈ ਵੀ ਹੋਣੀ ਇੱਥੇ ਗੈਲ। ਲੈ ਬਈ।
ਆਜੋ, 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 ਆਜੋ।
ਹਾਏ, ਕਿੰਨਾ ਡਰ ਰਹੇ ਆ। ਲੈ, ਮੈਂ ਪਿੱਛੇ ਜਾ ਰਹੀ ਹਾਂ, ਖਾ ਲਓ।
ਡਰਾਂ ਨਾ ਵੀ ਫੜ ਕਰ ਕੇ ਨਾ ਲੈ ਜਾਏ।
ਹਾਂ, ਕੋਈ ਨਹੀਂ ਲੈ ਕੇ ਜਾਂਦਾ।
ਸਿੱਖਿਆ ਸਿੱਖਿਆ ਤਾਂ ਇਹ ਹੈ ਨਾ ਮਾਂ ਵੀ ਭਾਈ ਕਿਸੇ ਕੇ ਲਾਗ ਨਾ ਲੱਗਿਓ।
ਦੋ ਨਹੀਂ ਆਏ ਹੋਰ ਬੱਚੇ।
ਉਹ ਇਸ਼ਾਰਾ ਤੇ ਆਜਾ, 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 ਆਜਾ।
ਉਹ ਕੁਝ ਜ਼ਿਆਦਾ ਹੀ ਡਰ ਰਿਹਾ। ਖਾ ਲਓ, ਖਾ ਲਓ, ਚੱਲ ਜਾ ਰਹੇ ਹਾਂ ਅਸੀਂ ਤਾਂ।
ਨਾਲੇ ਉਹ ਖਾਈ ਵੀ ਹੋਣੀ ਸੀ।
ਆਹੋ, ਰੱਜਿਆ ਹੋਇਆ ਹੋਣਾ।
ਹਾਂ, ਤਾਂ ਹੀ। ਉਹ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਚੱਕ।
ਅੱਗੇ ਨੂੰ ਹੋ ਕੇ ਪਾ ਦੋ ਡੈਡੀ।
ਨਾ ਉਹ ਇੱਕ ਵੱਧ
ਪਾਤੀ ਬਸ। ਚਲੋ ਜੀ, ਚੱਲੀਏ ਘਰ ਆਪਾਂ ਹੁਣ।
ਹੈ ਨਹੀਂ ਅੱਜ ਉਸ ਕੀ ਖਾ ਨਹੀਂ ਰਹੇ ਰੋਟੀ ਦਾ ਦੇ ਗਿਆ ਆਣ ਕੇ ਵੀ ਉਹ ਹੁਣ ਖਾਈਏ ਇੱਕ ਬੁਰਕੀ, ਉਹ ਵੀ ਛੱਡ ਗਿਆ।
ਚੱਲ ਫਿਰ ਖਾ ਲੈਂਗੇ।
ਹਾਂ,
ਚੱਲ ਠੀਕ ਹੈ, ਜਾ ਰਹੇ ਹਾਂ ਆਪਾਂ ਹੁਣ।
ਆ ਜਾਓ ਬਈ, ਆ ਜਾਓ।
ਠੰਡ ਚੜ ਗਈ ਇੰਨੇ ਕੁ 'ਚ।
ਹਾਂ।
ਬਸ ਪਿੰਡ ਪਹੁੰਚ ਗਏ ਆਪਾਂ। ਚਾਹ ਪੀ ਕੇ ਸ਼ਾਮ ਲਈ ਆਪਾਂ ਹੁਣ ਰੋਟੀ ਪਾਣੀ ਦਾ ਹਿੱਲਾ ਵਸੀਲਾ ਕਰਨ ਲੱਗ ਗਏ ਸੀਗੇ ਮੈਂ ਅਤੇ ਮੰਮੀ। ਅੱਜ ਮੰਮੀ ਨੂੰ ਮੈਂ ਰੈਸਟ ਦੇਣੀ ਹੈ, ਇਹ ਮੈਂ ਸੋਚ ਕੇ ਆਈ ਹਾਂ ਕਿ ਮੰਮੀ ਦੀ ਅੱਜ ਕਿਚਨ 'ਚੋਂ ਨਾ ਛੁੱਟੀ ਕਰ ਦੇਣੀ ਹੈ। ਸਬਜ਼ੀ ਮੈਂ ਬਣਾਵਾਂਗੀ, ਸ਼ਾਮ ਦੇ ਜਿਹੜੇ ਕੰਮ ਕਾਰ ਨੇ ਮੈਂ ਕਰਾਂਗੀ। ਬਾਕੀ ਨੈਕਸਟ ਮਾਰਨਿੰਗ ਮਿਲਾਂਗੀ ਹੁਣ ਤੁਹਾਨੂੰ ਮੈਂ, ਕਿਉਂਕਿ ਹੁਣ ਮੈਂ ਥੋੜ੍ਹਾ ਜਿਹਾ ਬਿਜ਼ੀ ਹੋ ਜਾਣਾ ਕੰਮਾਂ ਕਾਰਾਂ ਦੇ ਵਿੱਚ। ਮੰਮੀ ਨਾਲ ਬਹਿ ਕੇ ਫਿਰ ਗੱਲਾਂ ਬਾਤਾਂ ਕਰਨੀਆਂ, ਸੋ ਸਵੇਰੇ ਮਿਲਾਂਗੇ ਆਪਾਂ ਹੁਣ। ਨੈਕਸਟ ਮਾਰਨਿੰਗ ਹੋ ਚੁੱਕੀ ਹੈ ਹੁਣ ਅਤੇ ਬ੍ਰੇਕਫਾਸਟ ਕਰਕੇ ਹਟੇ ਹਾਂ। ਅੱਜ ਮੈਂ ਮੰਮੀ ਦੀ ਨਾ ਕਿਚਨ ਦੇ ਵਿੱਚੋਂ ਛੁੱਟੀ ਕੀਤੀ ਹੋਈ ਆ, ਕਿਉਂਕਿ ਮੰਮੀ ਵਿਚਾਰੇ ਇਕੱਲੇ ਹੁੰਦੇ ਨੇ ਹੈ ਨਾ, ਫਿਰ ਸਾਰਾ ਦਿਨ ਤਾਂ ਉਹਨਾਂ ਦੀ ਦੌੜ ਭੱਜ ਦੇ ਵਿੱਚ ਨਿਕਲ ਜਾਂਦਾ। ਰਾਤ ਵੀ ਮੈਂ ਕਿਚਨ 'ਚੋਂ ਉਹਨਾਂ ਦੀ ਛੁੱਟੀ ਕੀਤੀ ਸੀਗੀ। ਮੈਂ ਕਿਹਾ ਅੱਜ ਸਬਜ਼ੀ ਮੈਂ ਬਣਾਵਾਂਗੀ, ਬਾਕੀ ਫੁਲਕੇ ਮੰਮੀ ਨੇ ਬਣਾਏ ਸੀਗੇ। ਅੱਜ ਫੁਲਕੇ ਮੈਂ ਬਣਾਏ ਨੇ, ਮੰਮੀ ਨੇ ਥੋੜ੍ਹੇ ਜਿਹੇ ਬਰਤਨ ਸਾਫ਼ ਕੀਤੇ ਨੇ। ਬਾਕੀ ਹੁਣ ਸੈਲਫ ਰਹਿੰਦੀ ਆ ਅਤੇ ਬਰਤਨ ਥੋੜ੍ਹੇ ਜਿਹੇ ਹੋਰ ਹੋ ਗਏ, ਉਹ ਸਾਫ਼ ਕਰਦੀ ਹਾਂ, ਕਿਚਨ ਨੂੰ ਸਾਫ਼ ਕਰਦੀ ਹਾਂ। ਮੰਮੀ ਨੂੰ ਕਿਹਾ ਅੱਜ ਤੁਸੀਂ ਰੈਸਟ ਕਰੋ। ਅੱਜ ਮੰਮੀ ਨੇ ਸ਼ੋਪ 'ਤੇ ਵੀ ਨਹੀਂ ਜਾਣਾ ਅਤੇ ਅੱਜ ਕਿਚਨ 'ਚੋਂ ਵੀ ਛੁੱਟੀ ਆ। ਅਤੇ ਹੁਣ ਮੰਮੀ ਬਸ ਆਪਣੀ ਭੈਣ ਕੋਲੋਂ ਜਾ ਕੇ ਬੈਠ ਗਏ ਨੇ, ਗੱਲਾਂ ਬਾਤਾਂ ਕਰ ਰਹੇ ਨੇ। ਮਾਸੀ ਆਏ ਸੀਗੇ ਇੱਧਰ ਕੋਈ ਕੰਮ, ਬਸ ਹੁਣ ਦੋਨੋਂ ਦੋਨੋਂ ਭੈਣਾਂ ਨਾਲ ਗੱਲਾਂ ਲੱਗੀਆਂ ਹੋਈਆਂ ਨੇ। ਇੰਨੇ ਮੈਂ ਕੰਮ ਨਿਬੇੜਦੀ ਹਾਂ ਅਤੇ ਸਾਰਾ ਦਿਨ ਫਿਰ ਮੈਂ ਵੀ ਵਿਹਲੀ ਹਾਂ। ਸ਼ਾਮ ਦੇ ਟਾਈਮ ਹੀ ਵਾਪਸ ਜਾਣਾ ਮੈਂ ਅਤੇ ਜਾ ਕੇ ਫਿਰ ਮੈਂ ਵੀ ਮਾਸੀ ਕੋਲ, ਮੰਮੀ ਕੋਲ ਬਹਿੰਦੀ ਹਾਂ ਅਤੇ ਨਾਲ ਭਾਬੀ ਕੋਲ, ਆਪਣੀ ਕੋਲ। ਸ਼ੁਕਰ ਹੈ ਅੱਜ ਧੁੱਪ ਨਿਕਲ ਆਈ ਹੈ, ਵਿਹੜੇ ਦੇ ਵਿੱਚ ਧੁੱਪ ਆ ਗਈ ਆ। ਬਸ ਹੁਣ ਵਿਹੜੇ ਦੇ ਵਿੱਚ ਬਹਿੰਦੇ ਹਾਂ ਆਪਾਂ।
ਇਹ ਦੇਖੋ, ਸਾਡੇ ਇੱਥੇ ਨਾ ਸੇਲ ਲੱਗਦੀ ਆ ਬਰਤਨਾਂ ਦੀ, ਤੇ ਉਹ ਭਾਈ ਹਮੇਸ਼ਾ ਬਰਤਨ ਆਪਣੇ ਘਰੇ ਹੀ ਰੱਖ ਕੇ ਚਲਾ ਜਾਂਦਾ ਇੱਦਾਂ ਹੀ। ਬਹੁਤ ਸਾਲ ਹੋ ਗਏ ਇੱਦਾਂ ਹੀ ਆਪਣੇ ਘਰੇ ਰੇਹੜੀ ਦੇਖੋ ਬਰਤਨਾਂ ਨਾਲ ਭਰੀ ਹੁੰਦੀ ਹੈ, ਇੱਥੇ ਖੜ੍ਹਾ ਜਾਂਦਾ। ਤੇ ਇਹ ਸਟੈਂਡ ਪਿਆ ਦੇਖੋ, ਬਰਤਨਾਂ ਵਾਲਾ ਸਟੈਂਡ। ਬਾਕੀ ਸਾਡੇ ਦੇਖੋ ਚੀਕੂ ਕਿੰਨੇ ਲੱਗ ਰਹੇ ਨੇ, ਭਰਿਆ ਪਿਆ ਚੀਕੂ। ਅੱਜ ਤੋੜਾਂਗੇ ਆਪਾਂ ਚੀਕੂ। ਲੋ ਜੀ, ਮੰਮੀ ਤਾਂ ਲੱਗ ਗਏ ਫੇਰ ਰੈਡੀ ਸ਼ੈਡੀ ਹੋਣ ਤੇ ਆਪਾਂ ਤਾਂ ਧੁੱਪ ਦੇ ਵਿੱਚ ਬੈਠ ਲਏ ਥੋੜ੍ਹਾ ਜਿਹਾ ਟਾਈਮ। ਇੱਧਰ ਏਕਮ ਵੀ ਰੈਡੀ ਹੋ ਰਿਹਾ ਸਾਡੇ ਨਾਲ ਜਾਣ ਨੂੰ। ਆਪਾਂ ਇਸ ਟਾਈਮ ਚੱਲੇ ਹਾਂ ਲੋਹੜੀ ਐ 2 ਦਿਨ ਬਾਅਦ ਸਮਾਨ ਲੈਣ ਲਈ। ਡੈਡੀ ਕਹਿੰਦੇ ਵੀ ਤੁਸੀਂ ਆਏ ਹੋਏ ਹੋ, ਆਪਣੀ ਲੋਹੜੀ ਆ, ਆਪਣੇ ਆਪ ਲੈ ਜਾਓ। ਸੋ ਆਪਾਂ ਹੁਣ ਚੱਲੇ ਹਾਂ ਮੂੰਗਫਲੀਆਂ ਰਿਉੜੀਆਂ ਲੈਣ ਲਈ। ਇੱਥੋਂ ਲਵਾਂਗੇ ਆਪਾਂ ਹੁਣ ਲੋਹੜੀ ਦਾ ਸਮਾਨ, ਗਰਮਾ ਗਰਮ ਮੂੰਗਫਲੀ। ਮੇਰੇ ਡੈਡੀ ਨਾ ਸਾਨੂੰ ਨਾਲ ਲੈ ਕੇ ਫੇਰ ਆਏ ਨੇ, ਕਹਿੰਦੇ ਤੁਸੀਂ ਆਪਣੀ ਪਸੰਦ ਦਾ ਸਮਾਨ ਲੈ ਲਓ, ਜੋ ਜਿਹੜੀ ਵੀ ਹੈ ਨਾ ਤੁਸੀਂ ਚੀਜ਼ ਖਾਂਦੇ ਹੋ।
ਔਰ ਬਾਕੀ ਸਮਾਨ ਵੀ ਸੈੱਟ ਕਰੇਗਾ। ਕਿਹੜੇ ਕਿਹੜੇ ਲੈਣੇ?
ਕਿਹੜੀ
ਕਿਹੜੀ ਚੀਜ਼ ਲੈਣੀ ਹੈ, ਇਹ ਦੇਖੋ ਪਹਿਲਾਂ ਤਾਂ ਆਪਾਂ ਉਸ ਹਿਸਾਬ ਤੇ।
ਲੈ ਲਓ, ਇਹ ਵਾਲੀ ਲੈ ਲਓ।
ਇਹ ਕਿੰਨੇ ਦਾ?
ਇਹ 60 ਵਾਲੇ हैं, ਉਹ 80 ਵਾਲਾ ਬੜਾ 400।
ਇਹਨੂੰ ਠੀਕ ਲਾ। ਇਹ ਚਾਰ ਕੱਢ ਦੇ। ਚਾਰ ਇਹ ਕੱਢ, ਸਾਰੀਆਂ ਚੀਜ਼ਾਂ ਚਾਰ ਚਾਰ ਕੱਢ ਦੇ। ਜੋ ਵੀ ਲੈਣੇ।
ਹਾਂ ਜੀ।
ਕੱਢ ਦੇ ਕਿਹੜੀ ਕਿਹੜੀ।
ਇਹ ਲੈਣ ਗਏ ਹੈ, ਨਹੀਂ ਇਹ ਚਾਰ।
ਹੈਂ?
ਚਾਰ ਨਹੀਂ ਹੋ ਸਕਦੇ।
ਹੋਰ?
ਹੋਰ ਲੈ ਲਓ।
ਉੱਧਰ ਤੇ ਫੜ ਲੈ।
ਚਾਚੇ ਵੱਲ ਲਿਆਵਾਂ?
ਹਾਂ, ਲੈ ਕੇ ਦੇ ਦੇ ਬਾਈ ਹੁਣ।
ਦੇ ਦੀ ਉੱਧਰ।
ਹੋਰ। ਅੱਛਾ, ਇਹ ਕੱਚੀ ਮੂੰਗਫਲੀ ਆ ਹਨਾ, ਉਸ ਨੂੰ ਭੁੰਨ ਰਹੇ ਆ।
ਹੈ, ਹਾਂ।
ਆਹ ਕੱਚੀ ਮੂੰਗਫਲੀ ਹੈ ਨਾ, ਮੈਂ ਤਾਂ ਕੱਚੀ ਮੂੰਗਫਲੀ ਖਾ ਕੇ ਦੇਖਾਂ।
ਇਹ ਨਹੀਂ ਹੈ ਰੇਵੜੀ ਵਾਲੇ।
ਅੱਛਾ, ਐਂ ਕਰ।
ਕਦ ਖਾ ਜਾਏਗੀ?
ਇੱਕ ਇਹ ਪਿਆ, ਇਹ ਹੋ ਗਏ।
ਉਹ ਚੀਨੀ ਵਾਲੀ ਆ, ਆਹ ਗੁੜ ਵਾਲੀ ਹੈ ਡੈਡੀ, ਉਹ ਫਰਕ ਹੈ।
ਗੁੜ ਵਾਲੀਆਂ ਦੇ ਦੇ ਫਿਰ।
ਦੇ ਦੋ, ਕੋਈ ਨਹੀਂ, ਆਹੀ ਪਾ ਲਓ ਫਿਰ।
ਚਾਰ ਗੁੜ ਵਾਲੀਆਂ।
ਗੁੜ ਵਾਲੀ ਪਾ ਲਓ।
ਚੀਨੀ ਇਹ ਤਾਂ ਗੁੜ ਵਾਲੀਆਂ ਵਧੀਆ ਲੱਗਦੀਆਂ।
ਗੱਚਕ ਕਰਾ ਦੋ।
ਚਾਰ ਇਹ ਗੱਚਕ ਪਾ ਦੇ।
ਇਹ ਚਾਰ ਹੋ ਗਏ।
ਚਾਰ ਇਹ ਪਾ ਦੇ। ਚਾਰ ਇਹ ਉਹ ਖਿੱਲਾਂ ਦੇ ਦੇ।
ਇਹ ਲਓ।
ਇਹ ਲੋ।
ਵੈਸੇ ਜਿਹਾ ਕੰਮ ਕਰ ਲਈ, ਤੈਨੂੰ ਵੀ ਦੋ ਪੈਸੇ ਬਚੇ ਆਪਾਂ।
ਇੱਕ ਉਹ ਪਾ ਦਿਓ, ਉਹ ਮਰੁੰਡੇ ਪਾ ਦਿਓ ਇੱਕ।
ਗੋਲ ਗੋਲ ਦੇ।
ਹਾਂ, ਗੋਲ ਗੋਲ ਵਾਲੀ ਪਾ ਦਿਓ।
ਚਾਰੇ ਪਾ ਦੋ, ਚਾਰ। ਜਿਹੜੀ ਆਈਟਮ ਪਾਵੇਂਗਾ, ਚਾਰ ਪਾ ਦੇ ਬਸ।
ਚਾਰੇ ਚਾਰ।
ਚਾਰ। ਥੋੜੀ ਜਿਹੀ 10 ਕੁ ਰੁਪਏ ਦੀ ਉਹਨਾਂ ਪਾਈ, ਖਾ ਲੈਂਗੇ ਬੈਠੇ ਗੱਡੀ।
ਉਹ ਗਰਮ ਵਾਲੀ ਲੈ ਜਾਓ, ਗਰਮ ਵਾਲੀ ਜਿਹੜੀ ਭੁੰਨ ਰਹੇ ਆ ਨਾ।
ਕਾਜੂ ਨਾ ਪਾ ਦੋ।
ਹਾਂ, ਸਾਰਾ ਧੂੰਆਂ ਉਰੇ ਨੂੰ ਨਿਕਲ ਰਿਹਾ। ਸੇਕ ਆ ਰਿਹਾ ਪੂਰਾ, ਹੱਥ ਸੇਕ ਲਓ, ਹੱਥ ਸੇਕ ਲਓ ਚਾਹੇ, ਹੈ ਨਾ ਮੰਮੀ? ਗਰਮ ਪਿਆ। ਸੇਕ ਲੈ ਮੰਮੀ, ਸੇਕ ਲੈ। ਇਹ ਦੇਖੋ, ਇੱਥੇ ਇਹਨਾਂ ਨੇ ਛੱਪੜ ਪਾਇਆ ਹੋਇਆ, ਛੱਪੜ ਹੀ ਨੀਚੇ ਬੈਠ ਕੇ ਫਿਰ ਭੁੰਨ ਰਹੇ ਆ ਮੂੰਗਫਲੀਆਂ। ਲੋਹੜੀ ਦਾ ਸਮਾਨ ਸਾਰਾ ਆਪਾਂ ਇਹਨਾਂ ਕੋਲੋਂ ਲੈ ਲਿਆ। ਚਾਰ ਪੰਜ ਆਈਟਮਾਂ ਹੋ ਗਈਆਂ ਡੈਡੀ।
ਚਲੋ ਬਸ ਠੀਕ ਹੈ, ਪੰਜ, ਤਿੰਨ ਨਾ ਹੋਣ ਹੈਗਾ।
ਹਾਂ ਨਾ, ਪੰਜ ਹੋ ਗਈਆਂ।
ਉਹ ਗੋਲ ਦਾ ਪਿਆ।
ਗੱਚਕ, ਗੱਚਕ ਨਹੀਂ ਪਾਈ ਹੈਗੀ, ਗੱਚਕ ਵੀ ਪਾਓ।
ਹੋਰ ਹੈਗੀ। ਪੰਜ ਹੋ ਗਏ।
ਪੰਜ ਆਈਟਮਾਂ ਹੋ ਗਈਆਂ ਨਾ।
ਇੱਕ ਦਾ ਹਿਸਾਬ ਲਗਾ ਲੈ, ਕਿਤਨੇ ਪੈਸੇ ਬਣੇ।
ਹਾਂ।
ਫਿਰ ਉਹਨੂੰ ਪੰਜ ਨਾਲ ਡਿਵਾਈਡ ਕਰ ਦੀ।
ਉਹ ਛੋਟੇ ਤੇ ਲਗਵਾਓ। ਤੂੰ ਲਗਾ ਛੋਟੂ, ਕਿੰਨੇ ਦਾ ਹੋ ਗਿਆ ਸਾਰਾ ਸਮਾਨ?
ਆਵਾਂ ਕਿ ਨਹੀਂ?
ਹੈਂ?
ਆਣ ਲੱਗੀ ਚਾਪੜ ਮਾਸਟਰ ਬਾ।
ਸਕੂਲ ਜਾਇਆ ਕਰਦਾ ਓਏ? कौन से स्कूल में?
ਚਾਪੜ ਸਰਕਾਰੀ में।
ਅੱਛਾ, ਚਾਪੜ।
ਇਹ ਵੀ ਸਰਕਾਰੀ में ਹੀ ਪੜ੍ਹੇ। ਕਾਫੀ ਦੇਰ, ਕਈ ਸਾਲ ਹੋ ਗਏ ਇਹਨਾਂ ਨੂੰ ਤਾਂ ਆਏ ਨੂੰ।
ਲੋ ਜੀ, ਮਾਤਾ ਨੇ ਚੱਕ ਲਿਆ ਸਾਰਾ ਸਮਾਨ ਤੇ ਬਸ ਹੁਣ ਚੱਲਦੇ ਆਂ ਆਪਾਂ ਸ਼ਾਪ ਤੇ।